ਜਿਹੜੇ ਹੈਗੇ ਆ, ਉਹ ਕੋਈ ਨਾ ਕੋਈ ਐਜੂਕੇਸ਼ਨ ਲੈ ਰਿਹਾ ਕਿਸੇ ਨਾ ਕਿਸੇ ਕਿਸਮ ਦੀ ਪੰਜਾਬ ਦੇ ਵਿੱਚ। ਤੇ ਜੇ ਅਸੀਂ ਉਹਨਾਂ ਦੇ ਰਿਸਕ ਰਹੇਗਾ, ਜੇ ਇਸ ਤਰ੍ਹਾਂ ਦੀ ਹਾਲਾਤ ਹੋਵੇ, ਜੇ ਕਿਸੇ ਬੰਦੇ ਨੂੰ ਹੋ ਹੀ ਗਿਆ, ਤਾਂ ਜਿਹੜੇ ਉਹ ਬੰਦੇ ਹੈਗੇ ਆ, they can very. ਸਾਰਿਆਂ ਨੂੰ ਬੇਨਤੀ ਕਰਦਾ ਜੀ, ਖਾਸ ਕਰਕੇ ਟੀਚਰਸ ਨੂੰ, ਕਿ ਜਿਹੜੇ ਬੱਚੇ ਤਾਂ ਸਕੂਲਾਂ 'ਚ ਆਉਂਦੇ ਆ, ਉਹ ਪੜ੍ਹੇ ਲਿਖੇ ਆ, ਉਹਨਾਂ ਕੋਲੇ ਇਨਫੋਰਮੇਸ਼ਨ ਹੈ ਵੀ ਆ, ਉਹ ਜਾਣ
ਵਰਲਡ ਏਡਸ ਡੇ ਦੇ ਰਾਜ ਪੱਧਰੀ ਸਮਾਗਮ ਦੇ ਮੌਕੇ ਦੇ ਉੱਤੇ ਅੱਜ ਅਸੀਂ ਤਹਿ ਦਿਲ ਤੋਂ ਧੰਨਵਾਦੀ।
ਨੇ ਕਿ ਸਾਰਿਆਂ ਨੂੰ ਇਲਾਜ ਮਿਲ ਸਕੇ, ਫ੍ਰੀ ਕੁਆਲਿਟੀ ਟ੍ਰੀਟਮੈਂਟ ਮਿਲੇ। ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਖੋਲ੍ਹੇ।
विधाता। पंजाब सिंध गुजरात मराठा द्राविड गण मंगलदायक जय हे भारत भाग्य विधाता जय हे।
ਨੇ ਕਿ ਸਾਰਿਆਂ ਨੂੰ ਇਲਾਜ ਮਿਲ ਸਕੇ, ਫ੍ਰੀ ਕੁਆਲਿਟੀ ਟ੍ਰੀਟਮੈਂਟ ਮਿਲੇ। ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਖੋਲ੍ਹੇ। ਸਾਡੇ ਕੋਲੇ ਪੰਜਾਬ ਦੇ ਵਿੱਚ ਤਕਰੀਬਨ, ਜੇ ਮੈਂ ਸਕੂਲਾਂ ਦੀ ਗੱਲ ਕਰਾਂ, ਜਿੰਨੇ ਸਾਡੀਆਂ ਯੂਨੀਵਰਸਿਟੀਜ਼ ਹੈ, ਕਾਲਜਸ ਹੈ, ਇੰਜੀਨੀਅਰਿੰਗ ਜਿਹੜੇ ਹੈਗੇ ਆ, ਉਹ ਕੋਈ ਨਾ ਕੋਈ ਐਜੂਕੇਸ਼ਨ ਲੈ ਰਿਹਾ ਕਿਸੇ ਨਾ ਕਿਸੇ ਕਿਸਮ ਦੀ ਪੰਜਾਬ ਦੇ ਵਿੱਚ। ਤੇ ਜੇ ਅਸੀਂ ਉਹਨਾਂ ਦੇ
ਡਾਕਟਰ ਸਾਹਿਬ, ਅੱਜ ਵਿਸ਼ਵ ਏਡਜ਼ ਦਿਵਸ ਮਨਾਇਆ ਗਿਆ ਜੀ, ਰਾਜ ਪੱਧਰੀ ਸਮਾਗਮ ਕੀਤਾ ਜੀ।
ਜੀ, ਰਾਜ ਪੱਧਰੀ ਸਮਾਗਮ ਦਾ ਮਕਸਦ ਇਹ ਹੁੰਦਾ, ਜਦੋਂ ਆਪਾਂ ਕੋਈ ਵੀ ਦਿਨ ਮਨਾਉਂਦੇ ਹਾਂ ਜੀ, ਉਸ ਬਿਮਾਰੀ ਬਾਰੇ ਵਿਚਾਰ ਚਰਚਾ ਕੀਤਾ ਜਾਵੇ ਜੀ, ਔਰ ਜਿਨ੍ਹਾਂ ਨੇ ਅੱਛਾ ਕੰਮ ਕੀਤਾ, ਜਿਨ੍ਹਾਂ ਨੇ ਚਾਹੇ ਜਿਹੜੇ ਤੁਹਾਡੇ ਟੈਸਟਿੰਗ ਸੈਂਟਰਸ ਹੈ ਜਾਂ ਜਿਹੜੇ ਐਂਟੀ ਰਿਟਰੋਵਾਇਰਲ ਜਿਹੜੇ ਇਲਾਜ ਕਰਦੇ ਆ, ਬਹੁਤ ਸਾਰੇ ਐਨ ਜੀ ਓਜ਼ ਆ ਜਿਨ੍ਹਾਂ ਨੇ ਬਹੁਤ ਅੱਛਾ ਕੰਮ ਕੀਤਾ, ਡਿਫਰੈਂਟ ਡਿਪਾਰਟਮੈਂਟਸ ਹੈ। ਇਹਦੇ 'ਚ ਅਲੱਗ-ਅਲੱਗ ਬੰਦਿਆਂ ਦੀ ਕੰਟਰੀਬਿਊਸ਼ਨ ਹੈ ਜੀ, ਜਿਹੜੇ ਜਿਸ ਤਰ੍ਹਾਂ ਜਿਹੜੇ ਜਿੰਨੇ ਵੀ ਸਾਡੇ ਬਲੱਡ ਬੈਂਕ ਹੈ, ਉਹ ਸੇਫ ਬਲੱਡ ਵਾਸਤੇ। ਇਸੇ ਤਰ੍ਹਾਂ ਜਿਹੜੇ ਬੱਚਿਆਂ ਦੇ ਵਿੱਚ ਆ ਜਿਹੜੀ ਐਜੂਕੇਸ਼ਨਲ ਕੰਪਨੀ, ਜਿਹਨੂੰ ਅਸੀਂ information education communication I E C activities ਹੈ, ਕਿ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ, ਹਰ ਯੂਥ ਨੂੰ ਪਤਾ ਹੋਣਾ ਚਾਹੀਦਾ ਵੀ ਚਾਹੇ ਐਚ I we AIDS ਹੈ ਜਾਂ ਹੈਪੇਟਾਈਟਸ ਬੀ ਐਂਡ ਸੀ ਹੈ, ਇਹਦੇ ਜਿਹੜੇ ਤਿੰਨ ਪ੍ਰਿੰਸੀਪਲ ਮੋਡ ਆਫ ਸਪਰੈਡ ਹੈ, ਉਹ ਕਿਹੜੇ ਕਿਹੜੇ ਆ। ਜੇ ਉਹਨਾਂ ਨੂੰ ਪਤਾ ਹੋਏਗਾ ਕਿ ਸੈਕਸ਼ੂਅਲ ਟਰਾਂਸਮਿਸ਼ਨ ਤੋਂ ਕਿੱਦਾਂ ਬਚਣਾ, ਸ਼ੇਅਰਿੰਗ ਆਫ ਸਿਰਿੰਜਸ ਨਹੀਂ ਕਰਨੀ, ਔਰ ਚਲੋ ਜਿਹੜਾ ਮਦਰ ਟੂ ਚਾਈਲਡ ਹੈਗਾ, ਉਹਦੇ ਵਾਸਤੇ ਵੀ ਉਹ ਜਿਹੜੀ ਜੇ ਜੇ ਮਦਰ ਪ੍ਰੋਪਰ ਟਰੀਟਮੈਂਟ ਲਏਗੀ ਤਾਂ ਉਹਦਾ ਬੱਚਾ H I we positive mother ਦਾ ਬੱਚਾ ਵੀ ਜਿਹੜਾ ਨਾਰਮਲ ਬੱਚਾ ਹੋ ਸਕਦਾ। ਸੋ ਇਹ ਜੇ ਸਾਰੀਆਂ ਗੱਲਾਂ ਲੋਕਾਂ ਨੂੰ ਪਤਾ ਹੋਣਗੀਆਂ ਤਾਂ ਆਪਾਂ ਜਿਹੜੀ ਬਿਮਾਰੀ ਆ ਉਹਨੂੰ ਕੰਟਰੋਲ ਕਰ ਸਕਦੇ ਹਾਂ, ਕਿਉਂਕਿ ਇਹਦੀ ਰੋਕਥਾਮ ਹੀ, prevention is the cure.
ਤੇ ਅਦਰਵਾਈਜ਼ ਜੇ ਬਿਮਾਰੀ ਹੋ ਗਈ ਹੈ, ਫਿਰ ਕੋਈ ਗੱਲ ਨਹੀਂ, ਡਿਸਪੇਅਰ ਕਰਨ ਵਾਲੀ ਗੱਲ ਨਹੀਂ ਹੈ ਜੀ। ਫਿਰ ਵੀ ਤੁਸੀਂ ਇੱਕ ਨਾਰਮਲ ਜਾਂ ਨਾਰਮਲ ਲਾਈਫ ਲੀਡ ਕਰ ਸਕਦੇ ਹੋ, ਜੇ ਤੁਸੀਂ ਪ੍ਰੋਪਰ ਟ੍ਰੀਟਮੈਂਟ ਲੈਂਦੇ ਹੋ, ਸਾਰੀਆਂ ਪ੍ਰੀਕਾਸ਼ਨ ਲੈਂਦੇ ਹੋ, ਤੇ ਉਹਦੇ ਬਾਵਜੂਦ ਵੀ ਤੁਸੀਂ ਨਾ ਤਾਂ ਅੱਗੇ ਸਪਰੈਡ ਕਰੋਗੇ, ਤੁਸੀਂ ਆਪਣੀ ਸਿਹਤ ਵੀ ਤੁਹਾਡੀ ਅੱਛੀ ਰਹੇਗੀ। ਸੋ ਇਹ ਸਾਰੀ ਜਿਹੜੀ ਜਾਣਕਾਰੀ ਹੈ ਲੋਕਾਂ ਨਾਲ ਸਾਂਝੀ ਕਰਨੀ, ਇਹਦੇ ਬਾਰੇ ਵਿਚਾਰ ਵਟਾਂਦਰਾ ਕਰਨਾ ਔਰ ਜਿਨ੍ਹਾਂ ਨੇ ਅੱਛਾ ਕੰਮ ਕੀਤਾ ਉਹਨਾਂ ਦਾ ਸਨਮਾਨ ਕਰਨਾ, ਇਹ ਸਾਡਾ ਅੱਜ ਦਾ ਮੁੱਖ ਮਕਸਦ ਸੀਗਾ ਕਿ ਜਿਹੜਾ ਮਾਈ ਹੈਲਥ ਮਾਈ ਰਾਈਟ ਜੋ ਥੀਮ ਦਿੱਤਾ ਇਸ ਵਾਰੀ ਡਬਲਿਊ ਐਚ ਓ ਨੇ, ਅਹ ਜਿਹੜਾ ਅਹ, ਮਤਲਬ ਇਹ ਲੋਕਾਂ ਤੱਕ ਜਿਹੜਾ ਹੈਗਾ, ਉਹਦੇ ਨਾਲ ਮੈਂ ਕਹਿੰਦਾ ਆਪਣੀ ਜ਼ਿੰਮੇਵਾਰੀ ਵੀ ਆ। ਜੇ ਮੇਰੀ ਸਿਹਤ ਹੈ, ਹਰ ਇੱਕ ਬੱਚੇ ਨੂੰ ਜੇ ਆਪਾਂ ਅਵੇਅਰਨੈਸ ਦੇ ਦਈਏ, ਜੋ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਮਤਲਬ ਸਾਡਾ ਜਿਹੜਾ ਡਿਜ਼ੀਜ਼ ਦਾ ਬਰਡਨ ਹੈ ਉਹਦੇ ਨਾਲ ਬਹੁਤ ਘਟੇਗਾ।
ਤੇ ਇਸ ਦੇ ਲਈ ਕੈਂਪਸ ਵਗੈਰਾ ਲਗਾਏ ਜਾਣਗੇ?
ਹਾਂ, ਇਹਦੇ ਵਾਸਤੇ ਅਸੀਂ ਸਕੂਲਾਂ ਦੇ ਵਿੱਚ, ਖਾਸ ਕਰਕੇ ਜੀ ਸਕੂਲਾਂ ਕਾਲਜਾਂ ਦੇ ਵਿੱਚ ਯੂਥ ਦੇ ਵਿੱਚ ਜਿਹੜਾ ਹੈਗਾ ਉਹ ਐਜੂਕੇਸ਼ਨਲ ਕੈਂਪੇਨ ਹੈ, ਸੇਫ ਬਲੱਡ ਦੀ ਕੈਂਪੇਨ ਹੈ, ਓਰਲ ਸਬਸਟੀਟਿਊਸ਼ਨ ਥੈਰੇਪੀ ਜਿਹਨੂੰ ਅਸੀਂ ਮਤਲਬ ਜਿਹੜੇ ਇੰਜੈਕਟਿੰਗ ਡਰੱਗ ਯੂਜ਼ਰਸ ਹੈ ਉਹਦੇ ਵਾਸਤੇ ਸਪੈਸ਼ਲ ਜਿਹੜੇ ਹੈਗੇ ਆ ਤਰਤਾਲੀ ਦੇ ਕਰੀਬ ਜਿਹੜੇ ਹੈਗੇ ਆ ਓਰਲ ਸਬਸਟੀਟਿਊਸ਼ਨ ਥੈਰੇਪੀ ਆ ਕਿ ਤੁਸੀਂ ਜਿਹੜੀ ਗੋਲੀ ਲੈ ਲਓ ਜਾਂ ਅਸੀਂ ਇੱਕ ਜਿਹੜੀ ਹੈਗੀ ਆ ਉਹ ਅਹ, ਆਪਣੇ ਨਾ ਨੇਜ਼ਲ ਡ੍ਰੌਪਸ ਵੀ ਹੁੰਦੇ ਆ, ਮੈਥਡੋਨ, ਜਿਹੜੀ ਲਿਕੁਇਡ ਮੈਥਡੋਨ ਥੈਰੇਪੀ ਆ, ਉਹ ਇਕੁਅਲੀ ਇਫੈਕਟਿਵ ਹੈ, ਤਾਂ ਕਿ ਜਿਹੜਾ ਐਚ I ਵੀ ਦਾ ਜਿਹੜਾ ਪ੍ਰਿੰਸੀਪਲ ਮੋਡ ਆਫ ਸਪਰੈਡ ਹੈ ਉਹ ਪੰਜਾਬ ਦੇ ਵਿੱਚ ਦੇਖਿਆ ਕਿ ਬਹੁਤ ਜ਼ਿਆਦਾ ਜਿਹੜੇ ਵਧੇ ਸੀਗੇ ਉਹ ਇੰਜੈਕਟਿੰਗ ਡਰੱਗਸ ਯੂਜ਼ਰਸ ਕਰਕੇ ਵਧੇ ਸੀ, I D U ਕਰਕੇ। ਹੁਣ ਤੁਸੀਂ ਦੇਖਿਆ ਵੀ ਹਰਿਆਣੇ ਦੇ ਵਿੱਚ ਸਾਡੇ ਨਾਲੋਂ ਵੀ ਜ਼ਿਆਦਾ ਤੇਜ਼ੀ ਨਾਲ ਵੱਧ ਰਿਹਾ ਹੈਗਾ। ਸੋ ਉਹਦਾ ਇੱਕੋ ਹੀ ਤਰੀਕਾ ਹੈਗਾ ਕਿ ਸਾਡਾ ਜਿਹੜਾ ਯੂਥ ਹੈ ਉਹਨਾਂ ਨੂੰ ਇਹ- ਇਹਦੇ ਬਾਰੇ ਗਿਆਨ ਹੋਵੇ ਵੀ ਇਹ ਫੈਲਦੀ ਕਿੱਦਾਂ ਹੈ, ਤਾਂ ਹੀ ਆਪਾਂ ਇਹਦੇ 'ਚ ਕਾਮਯਾਬ ਹੋਵਾਂਗੇ। ਸੋ ਇਹ ਮਕਸਦ ਹੈ ਸਾਡਾ ਜੀ।
ਡਾਕਟਰ ਸਾਹਿਬ, ਅ- ਆਪ ਸੁਪਰੀਮੋ ਤੇ ਕੱਲ ਹਮਲਾ ਹੋਇਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕੋਈ ਸਾਜ਼ਿਸ਼ ਵਗੈਰਾ ਦੇ ਕਿਸ ਤਰ੍ਹਾਂ?
ਦੇਖੋ, ਬਹੁਤ ਮਾੜੀ ਗੱਲ ਹੈ। ਉਹਨਾਂ ਤੇ ਪਹਿਲਾ ਹਮਲਾ ਨਹੀਂ ਜੀ, ਦੋ ਤਿੰਨ ਹਮਲੇ ਹੋ ਚੁੱਕੇ ਇਸ ਤੋਂ ਪਹਿਲਾਂ ਵੀ ਉਹਨਾਂ ਦੇ, ਜਦੋਂ ਕਿਤੇ ਵੀ ਜਾਂਦੇ ਆ, ਔਰ ਹੋਰ ਕਿਸੇ ਲੀਡਰ ਤੇ ਹਮਲੇ ਨਹੀਂ ਹੋਏ, ਬੀਜੇਪੀ ਦੇ ਕਿਸੇ ਲੀਡਰ ਤੇ ਹਮਲਾ ਨਹੀਂ ਹੋਇਆ। ਨੇਚਰਲੀ ਸਿੱਧੀ ਜਿਹੀ ਗੱਲ ਹੈ ਜੀ, ਇੱਕ ਕੌਣ ਕਰਾ ਸਕਦਾ, ਇਹਦਾ ਫਾਇਦਾ ਕਿਹਨੂੰ ਹੋ ਰਿਹਾ, ਕਿਹੜੀ ਪਾਰਟੀ, ਉਹ ਬੰਦਿਆਂ ਦੇ ਲਿੰਕ ਕਿਹਦੇ ਨਾਲ ਹੈ। ਇਹ ਸੌਰਵ ਭਾਰਦਵਾਜ ਜੀ ਨੇ ਦੱਸਿਆ ਹੈਗਾ। ਇਹ ਨਿੰਦਣਯੋਗ ਹੈ ਜੀ, ਸ਼ਰਮਨਾਕ ਗੱਲ ਹੈ ਕਿ ਤੁਸੀਂ ਜਿਹੜਾ ਹੈਗਾ ਇਲੈਕਟੋਰਲ ਬੈਟਲ ਹੈ ਉਹ ਤੁਸੀਂ ਮਤਲਬ ਬੈਲਟ ਨਾਲ ਲੜਨੀ ਚਾਹੀਦੀ ਹੈ, ਮਤਲਬ ਇਹ ਇਹ ਗੁੰਡਾਗਰਦੀ ਕਰਕੇ ਨਹੀਂ। ਤੁਸੀਂ ਅਰਵਿੰਦ ਕੇਜਰੀਵਾਲ ਨੂੰ ਅਹ, ਜੇਲ੍ਹ 'ਚ ਰੱਖ ਕੇ ਦੇਖ ਲਿਆ ਤੁਸੀਂ, ਉਹਦਾ ਹੌਸਲਾ ਨਹੀਂ ਤੋੜ ਸਕੇ। ਹੁਣ ਤੁਸੀਂ ਹਮਲੇ ਕਰਕੇ ਦੇਖ ਲਓ, ਉਹਦਾ ਹੌਸਲਾ ਨਹੀਂ ਤੋੜ ਪਾਓਗੇ ਤੁਸੀਂ। ਉਹ ਆਮ ਆਦਮੀ ਪਾਰਟੀ ਦੇ ਜਦੋਂ ਜਦੋਂ ਤੁਸੀਂ ਅਟੈਕ ਕੀਤਾ ਜਾਂ ਅਰਵਿੰਦ ਕੇਜਰੀਵਾਲ ਤੇ, ਤਾਂ ਆਮ ਆਦਮੀ ਪਾਰਟੀ ਪਹਿਲਾਂ ਨਾਲੋਂ ਸਟਰੋਂਗਰ ਹੋ ਕੇ, ਮਤਲਬ ਪਹਿਲਾਂ ਨਾਲੋਂ ਮਜ਼ਬੂਤ ਹੋ ਕੇ ਉੱਭਰੀ ਆ ਜੀ ਹਮੇਸ਼ਾ, ਅੱਗੇ ਅੱਗੇ ਤੋਂ ਵੀ ਇਸ ਤਰ੍ਹਾਂ ਹੋਏਗਾ।
ਕੱਲ੍ਹ ਇੱਕ ਐਮਐਲਏ ਵੀ ਅਰੈਸਟ ਕੀਤੇ ਆ ਦਿੱਲੀ ਦੇ, ਇੱਕ ਸਿਰਫ ਇੱਕ ਕਾਲ ਰਿਕਾਰਡਿੰਗ, ਉਹ ਵੀ ਉਹਨਾਂ ਦੇ ਪੀਏ ਦੇ ਨਾਲ। ਅਹ ਦਿੱਲੀ ਪੁਲਿਸ ਨੇ ਕੀਤਾ ਕਿ ਐਜ਼ ਇਹਨਾਂ ਦੇ ਗੈਂਗਸਟਰ ਦੇ ਨਾਲ ਲਿੰਕ ਹੈ ਆਮ ਆਦਮੀ ਪਾਰਟੀ ਦੇ ਕ- ਵਿਧਾਇਕ ਜਿਹੜੇ ਕੀਤੇ। ਲੱਗਦਾ ਹੈ ਵੀ ਕੇਂਦਰ ਸਰਕਾਰ, ਕਿਉਂਕਿ ਦਿੱਲੀ ਦੇ ਵਿੱਚ ਕੇਂਦਰ ਸਰਕਾਰ ਦੇ ਪੁਲਿਸ ਹੈਗੀ ਹੈ, ਵੀ ਪੁਲਿਸ ਉਹਨਾਂ ਦੇ ਨਾਲ, ਕਿਉਂਕਿ ਐਜ਼ ਏ ਪੂਰਾ ਐਵੀਡੈਂਸ ਨਹੀਂ ਹੈਗਾ, ਸਿਰਫ ਇੱਕ ਉਹ ਵੀ ਕਾਲ ਰਿਕਾਰਡ ਦੇ ਆਧਾਰ ਤੇ।
ਧੱਕਾ ਕਰਦੀ ਹੋਈ ਨਜ਼ਰ।
ਉਹ ਵੀ ਇੱਕ ਚੁਣਿਆ ਹੋਇਆ ਪ੍ਰਤੀਨਿਧੀ ਨੂੰ ਮਤਲਬ ਇੱਕ ਜਿਹੜੀ ਫਰੀਵੋਲਸ ਕੰਪਲੇਂਟ ਦੇ ਬੇਸ ਤੇ ਅਰੈਸਟ ਕਰਨਾ। ਤੁਸੀਂ ਦੇਖੋ ਵੀ ਇਹ ਕਿਤੇ ਹੋਰ ਹੋ ਰਿਹਾ ਜੀ ਕਿਤੇ? ਜਿਹੜੇ ਤੁਹਾਡੇ ਕਰਨਾਟਕਾ ਦੇ ਵਿੱਚ ਸੀਗੇ, ਜਿਹੜੇ ਇਹਨਾਂ ਦੇ ਅਹ, ਮਤਲਬ ਦੇਵਗੌੜਾ ਜੀ ਦਾ ਪੋਤਰਾ ਸੀ ਸ਼ਾਇਦ ਉਹ, ਉਹਦੇ ਤੇ ਕਿੰਨੇ ਮਤਲਬ ਰੇਪ ਦਾ ਕੇਸ ਹੈ, ਜਾਂ ਜਿਹਨੇ ਕਿਸਾਨਾਂ ਦੇ ਉੱਤੇ ਜੀਪ ਚੜ੍ਹਾਤੀ, ਉਹਨਾਂ ਨੂੰ ਤਾਂ ਇਹ ਜ਼ਮਾਨਤਾਂ ਦੇ ਰਹੇ ਆ ਜੀ, ਹੋਰ ਕਿੰਨੇ ਮਾੜੇ ਬੰਦਿਆਂ ਨੂੰ। ਤੇ ਸਾ ਖੈਰ ਇਹ ਨਹੀਂ ਵੀ ਇਹ ਤਾਂ ਤੁਹਾਡੇ ਸਾਹਮਣੇ ਅੱਜ ਸਾਡੇ ਮੁੱਖ ਮੰਤਰੀ ਨੂੰ, ਉਪ ਮੁੱਖ ਮੰਤਰੀ ਨੂੰ, ਸਿਹਤ ਮੰਤਰੀ ਨੂੰ, ਸਿੱਖਿਆ ਮੰਤਰੀ ਨੂੰ, ਸੰਜੇ ਜੀ ਨੂੰ, ਸਾਡੇ ਮੈਂਬਰ ਆਫ ਪਾਰਲੀਮੈਂਟ ਨੂੰ, ਸਾਰਿਆਂ ਨੂੰ ਅਰੈਸਟ ਕਰਕੇ ਦੇਖ ਲਿਆ ਉਹਨਾਂ ਨੇ। ਕੋਈ ਗੱਲ ਨਹੀਂ ਜੀ, ਸਾਨੂੰ ਪੂਰਾ ਯਕੀਨ ਹੈ ਕਿ ਸਾਨੂੰ ਅਦਾਲਤ ਤੋਂ ਇਨਸਾਫ ਮਿਲੇਗਾ ਔਰ ਜਿਸ ਤਰ੍ਹਾਂ ਬਾਕੀ ਦੇ ਬੰਦੇ ਆ ਉਹ ਵੀ ਛੁੱਟ ਜਾਣਗੇ।
ਸਰ, ਕੇਂਦਰ ਦੇ ਨਾਲ ਮੁਹੱਲਾ ਕਲੀਨਿਕ ਦੇ ਨਾਮ ਹੋ ਗਿਆ ਜੀ ਫਾਈਨਲ ਕੋਈ ਕੇਂਦਰ ਵੱਲੋਂ?
ਦੇਖੋ, ਉਹਦੇ 'ਚ ਹਾਂ, ਉਹਦੇ ਨਾਲ ਸਾਡਾ ਜਿਹੜਾ ਹੈਗਾ ਕੁਛ ਐਗਰੀਮੈਂਟ ਹੋਇਆ। ਜਿਹੜਾ ਉਹਨਾਂ ਦਾ ਨਾਂ ਸੀਗਾ ਉਹ ਵੀ ਚੇਂਜ ਕੀਤਾ ਜੀ ਉਹਨਾਂ ਨੇ। ਉਹਨਾਂ ਨੇ ਆਯੁਸ਼ਮਾਨ ਆਰੋਗਿਆ ਮੰਦਿਰ ਸੀਗਾ, ਅਸੀਂ ਮੰਦਿਰ ਸੀਗਾ, ਉਹਨੂੰ ਹਟਾਇਆ ਸੀ।
ਮੰਦਰ
ਤੇ ਉਹਦੇ 'ਚ ਜਿਹੜੇ ਸਾਡੇ ਦੋ ਤਰ੍ਹਾਂ ਦੇ, ਇੱਕ ਤਾਂ ਸਟੇਟ ਸਟੇਟ ਜਿਹੜੇ ਸਾਡੇ ਸਟੇਟ ਦੇ ਹੈਗੇ ਆ, ਜਿਹੜੇ ਪੋਰਟਾ ਕੇਬਨ 'ਚ ਬਣੇ ਹੋਏ ਆ, ਜਾਂ ਕਿਸੇ ਨੇ ਕੋਈ ਧਰਮਸ਼ਾਲਾ ਜਾਂ ਕਿਸੇ ਬੰਦੇ ਨੇ ਕੋਈ ਡੋਨੇਟ ਕੀਤੀ ਆ ਐਨ ਆਰ ਆਈਜ਼ ਨੇ, ਉਹ ਐਜ਼ it is ਰਹਿਣਗੇ ਜਿਹੜਾ ਸਟੇਟ ਦਾ ਹੈਗਾ। ਜਿਹੜੇ ਜਿੱਥੇ ਉਹਨਾਂ ਦੀ ਸਿਕਸਟੀ ਪਰਸੈਂਟ ਕੰਟਰੀਬਿਊਸ਼ਨ ਹੈ, ਉੱਥੇ ਅਸੀਂ ਇੱਕ ਜਿਹੜਾ ਹੈਗਾ ਉਹ ਕਿਉਂਕਿ ਕੋ ਫੰਡਡ ਹੈ ਤੇ ਉਹਦੇ 'ਚ ਜਿਹੜੀ ਹੈਗੀ ਆ ਅਸੀਂ ਉਹਨੂੰ ਕਿਹਾ ਵੀ ਠੀਕ ਹੈ, ਕੋ ਬ੍ਰਾਂਡਿੰਗ ਜਿਹੜੀ ਹੈਗੀ ਆ ਸਾਡਾ ਆਪਸ ਦੇ ਵਿੱਚ ਉਹਦੀ ਹੋਈ ਆ ਸਮਝੌਤਾ ਤੇ ਪੈਸੇ ਆਉਣੇ ਸ਼ੁਰੂ ਹੋ ਗਏ ਆ। ਤੇ ਵੈਸੇ ਵੀ ਮਤਲਬ ਉਹ ਵੀ ਇੱਕ ਧੱਕਾ ਹੈਗਾ ਜੀ। ਪਹਿਲਾਂ ਤੁਸੀਂ ਦੇਖਿਆ ਹੋਣਾ ਕਿ ਬਾਦਲ ਸਾਹਿਬ ਦੀ, ਕੈਪਟਨ ਸਾਹਿਬ ਦੀ ਫੋਟੋ ਕਿੱਥੇ ਨਹੀਂ ਲੱਗਦੀ ਸੀ। ਇਹ ਸਿਰਫ ਤੇ ਸਿਰਫ ਭਗਵੰਤ ਮਾਨ ਦੇ ਨਾਲ ਉਹਨਾਂ ਨੂੰ ਇੱਥੇ ਪੰਜਾਬ ਦੇ ਵਿੱਚ ਵੀ ਇਹ ਵੀ ਵਿਤਕਰੇ ਵਾਲੀ ਗੱਲ ਹੈ। ਇਹ ਸਟੇਟ ਜਿਹੜਾ ਹੈਗਾ, ਇਹ health and education, even agriculture, these are state subjects, law and order.
Sir, last question ਹੈ। ਅਨਿਲ ਵਿਜ ਨੇ ਕੱਲ੍ਹ ਇੱਕ ਬਿਆਨ ਦਿੱਤਾ, ਅੰਬਾਲਾ ਦੇ ਮਿਨਿਸਟਰ ਨੇ, ਕਿ ਸ਼ੰਭੂ ਜਿਹੜੇ ਕਿਸਾਨ ਬੈਠੇ ਆ, ਪੰਜਾਬ ਸਰਕਾਰ ਪੂਰਾ ਉਹਨਾਂ ਦੀ ਸਪੋਰਟ ਕਰ ਰਹੀ ਹੈ, ਵੀ ਪੰਜਾਬ ਸਰਕਾਰ ਦੀ ਸ਼ਹਿ ਤੇ ਕਿਸਾਨ ਬੈਠੇ। ਕੱਲ੍ਹ ਉਹਨਾਂ ਨੇ ਇੱਕ ਬਿਆਨ ਦਿੱਤਾ ਪ੍ਰੈਸ ਕਾਨਫਰੰਸ।
ਉਹ ਦੇਖੋ, ਉਹਨਾਂ ਦਾ ਅਨਿਲ ਵਿਜ ਦਾ ਕਿਸਾਨਾਂ ਨਾਲ ਕੀ ਲੈਣਾ ਦੇਣਾ ਜੀ? ਇਹਨਾਂ ਦਾ ਮੁੱਦਾ ਹੈਗਾ ਸੈਂਟਰ ਦੇ ਨਾਲ। ਕੋਈ ਹੋਮ ਮਿਨਿਸਟਰ ਨੇ ਜਾਂ ਪ੍ਰਾਈਮ ਮਿਨਿਸਟਰ ਨੇ ਕੋਈ ਬਿਆਨ ਦਿੱਤਾ ਜੀ? ਅਨਿਲ ਵਿਜ ਜੀ ਜਿਹੜੇ ਹੈਗੇ ਆ, ਉਹ ਕਿਸਾਨਾਂ ਨੂੰ ਦੇਸ਼ ਦਾ ਹਿੱਸਾ ਨਹੀਂ ਸਮਝਦੇ ਜੀ। ਉਹ ਕਿਉਂ ਉਹਨਾਂ ਨੂੰ ਮਤਲਬ ਉਹਨਾਂ ਨੂੰ ਕੀ ਹੱਕ ਹੈ ਹਰਿਆਣੇ ਦੀ ਸਰਕਾਰ ਨੂੰ ਕਿ ਉਹਨਾਂ ਨੇ ਉਹਨਾਂ ਦਾ ਰਸਤੇ ਬੰਦ ਕੀਤੇ ਹੋਏ, ਆਪਣੀ ਰਾਜਧਾਨੀ 'ਚ ਕਿਉਂ ਨਹੀਂ ਜਾ ਸਕਦੇ? ਇਹ ਤਾਂ ਸ਼ਰੇਆਮ ਧੱਕਾ ਹੈਗਾ ਜੀ। ਉਹ ਕਹਿੰਦੇ ਹੁੰਦੇ ਜੋਰਾਵਰ ਦਾ ਸੱਤੀ ਵੀਹ ਸੌ, ਇਹ ਸ਼ਰੇਆਮ ਧੱਕਾ ਹੈਗਾ ਜੀ, ਬਿਲਕੁਲ ਮਾੜੀ ਗੱਲ ਹੈ। ਔਰ ਇੱਕ ਜਿਹੜੇ ਆਪਣੇ ਬਿਰਧ ਕਿਸਾਨ ਆ, ਜਿਹੜੇ ਮਤਲਬ ਸੀਨੀਅਰ ਸਿਟੀਜ਼ਨ ਹੀ ਹੈਗੇ ਆ, ਉਹ ਮਰਨ ਵਰਤ ਰੱਖੇ ਹੋਏ ਆ। ਕਿਉਂ ਨਹੀਂ ਗੱਲ ਕਰਦਾ ਜੀ ਪ੍ਰਧਾਨ ਮੰਤਰੀ? ਕਿਉਂ ਐਸੀ ਕੀ ਐਰੋਗੈਂਸ ਹੈ? ਕਿਉਂ ਨਹੀਂ ਗੱਲ ਕਰਦੇ ਹੋਮ ਮਿਨਿਸਟਰ ਜੀ? ਔਰ ਜਿਹੜੇ ਬਾਕੀ ਦੇ ਮੰਤਰੀ, ਉਹਨਾਂ ਕੋਲੇ ਪਾਵਰ ਕੋਈ ਨਹੀਂ ਹੈ। ਖੇਤੀਬਾੜੀ ਮੰਤਰੀ ਤੱਕ ਉਹਨਾਂ ਨਾਲ ਗੱਲ ਨਹੀਂ ਕਰ ਸਕਦੇ, ਕਿਉਂ ਨਹੀਂ ਉਹਨਾਂ ਨੂੰ ਬੁਲਾ ਕੇ ਦਿੱਲੀ ਗੱਲ ਕਰ ਸਕਦੇ? ਮਤਲਬ ਕੀ ਕੀ ਮੰਗ ਰਹੇ ਆ ਜੀ ਉਹ? ਕਿਹੜੀ ਉਹਨਾਂ ਦੀਆਂ ਨਜਾਇਜ਼ ਮੰਗਾਂ ਹੈਗੀਆਂ? ਇੱਕ ਰਾਈਟ ਟੂ ਪ੍ਰੋਟੈਸਟ ਤਾਂ ਫੰਡਾਮੈਂਟਲ ਰਾਈਟ ਹੈ ਜੀ, ਉਹ ਵੀ ਡਿਨਾਈ ਕੀਤਾ ਜਾ ਰਿਹਾ, ਬਹੁਤ ਮਾੜੀ ਗੱਲ ਹੈ।
ਸਰ, ਡੱਲੇਵਾਲ ਜੀ ਦੇ ਮਰਨ ਵਰਤ ਚੱਲੇ ਆ, ਸਿਹਤ ਵਿਭਾਗ ਵੱਲੋਂ ਸਪੈਸ਼ਲ ਡਾਕਟਰਾਂ ਦੀ ਟੀਮ ਉੱਤੇ ਤੈਨਾਤ ਹੈ ਕੋਈ?
ਬਿਲਕੁਲ ਤੈਨਾਤ ਹੈ ਜੀ, ਰੋਜ਼ ਚੈੱਕਅਪ ਹੋ ਰਿਹਾ, ਤੁਸੀਂ ਦੇਖਿਆ ਵੀ ਹੋਣਾ।
ਜੀ।
ਜੋ ਸਾਡਾ ਕੰਮ ਹੈ, ਅਸੀਂ ਬਿਲਕੁਲ ਸਿਹਤ ਦਾ ਚੈੱਕਅਪ ਕਰ ਰਹੇ ਹਾਂ ਔਰ ਜਿਹੜੇ ਅਲਰਟਸ ਆ ਸੈਂਟਰ ਨੂੰ ਭੇਜ ਰਹੇ ਹਾਂ। ਇਹ ਹੁਣ ਸੈਂਟਰ ਗਵਰਨਮੈਂਟ ਨੂੰ ਮੈਂ ਫਿਰ ਵੀ ਤੁਹਾਡੇ ਥਰੂ ਵੀ ਬੇਨਤੀ ਕਰਦਾ ਕਿ ਉਹਨਾਂ ਨੂੰ ਬੁਲਾਓ, ਗੱਲਬਾਤ ਕਰੋ। ਇਹ ਸਾਰੇ ਦੇਸ਼ ਦਾ ਢਿੱਡ।